ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਹੀ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਤੁਹਾਨੂੰ ਇੱਕ ਇਹ ਵੀਡੀਓ ਦੇਣ ਲੱਗਿਆਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਹੜੇ ਵਿਸ਼ੇ ਤੇ ਅੱਜ ਆਪਾਂ ਗੱਲ ਕਰਾਂਗੇ ਉਹ ਇਹ ਆ ਦੋਸਤੋ ਕਿ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਕੋਈ ਵੀ ਲਗਾ ਲਓ, ਆਪਾਂ ਇਕੱਲੇ ਪੋਲਟਰੀ ਫਾਰਮਿੰਗ ਦੀ ਗੱਲ ਨਹੀਂ ਕਰਦੇ। ਕੋਈ ਵੀ ਜਦੋਂ ਆਪਾਂ ਬਿਜ਼ਨਸ ਕਰਦੇ ਹਾਂ ਜਾਂ ਫਿਰ ਪੋਲਟਰੀ ਫਾਰਮਿੰਗ ਕਰਦੇ ਹਾਂ, ਆਪਾਂ ਨੂੰ ਉਦੋਂ ਫਾਰਮਿੰਗ ਦੇ ਨਾਲ ਨਾਲ ਜਿਹੜਾ ਸੋਸ਼ਲ ਮੀਡੀਆ ਦਾ ਸਹਾਰਾ ਵੀ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਆਪਾਂ ਅੱਗੇ ਅੱਗੇ ਤੁਹਾਨੂੰ ਦੱਸਾਂਗੇ ਤੁਸੀਂ ਕਿਵੇਂ ਕੀ ਕਰਨਾ ਗਾ, ਤੁਸੀਂ ਕਿਵੇਂ ਅੱਗੇ ਜਿਹੜਾ ਸੋਸ਼ਲ ਮੀਡੀਆ ਉਹਦਾ ਸਹਾਰਾ ਲੈ ਕੇ ਆਪਣੀ ਸੇਲ ਕਾਫੀ ਜ਼ਿਆਦਾ ਵਧਾ ਸਕਦੇ ਹੋਗੇ। ਸੋ ਆਪਾਂ ਇਸ ਵਿਸ਼ੇ ਤੇ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ। ਪੂਰੀ ਵੀਡੀਓ ਨਾਲ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਉਹ ਮਿਲ ਸਕੇ। ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਨਾ ਦੇਖਿਓ। ਆਪਾਂ ਤੁਹਾਨੂੰ ਪ੍ਰੋਪਰ ਸਮਝਾਵਾਂਗੇ ਕਿ ਤੁਸੀਂ ਜਿਹੜਾ ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ ਇਸਤੇਮਾਲ ਕਰਕੇ ਆਪਣੇ ਜਿਹੜਾ ਫਾਰਮਿੰਗ ਨੂੰ ਅੱਗੇ ਕਿਵੇਂ ਲੈ ਕੇ ਜਾ ਸਕਦੇ ਹੋ, ਕਿਵੇਂ ਤੁਹਾਡਾ ਜਿਹੜਾ ਸੇਲ ਵਧੂਗੀ, ਜਿਸ ਤਰ੍ਹਾਂ ਤੁਸੀਂ ਐਗ ਵੇਚਦੇ ਹੋ ਉਹ ਸੇਲ ਡਬਲ ਹੋ ਜੂਗੀ। ਸੋ ਵੀਡੀਓ ਨਾਲ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਆਪਾਂ 100 ਬੱਚਾ ਪਾ ਲਿਆ, ਮੰਨ ਲਓ ਤੁਸੀਂ ਜਦੋਂ ਤੋਂ 100 ਬੱਚਾ ਪਾ ਲਿਆ, ਤੁਸੀਂ ਇੱਕ Instagram ਤੇ ਪੇਜ ਬਣਾ ਲਓ। ਕੋਈ ਵੀ ਆਪਾਂ ਜਿਵੇਂ ਗਿੱਲ ਪੋਲਟਰੀ ਫਾਰਮਿੰਗ ਲਗਾ ਲਓ, ਇਸ ਤਰ੍ਹਾਂ ਤੁਸੀਂ ਕੋਈ ਵੀ ਆਪਣੇ ਫਾਰਮ ਦਾ ਕੋਈ ਛੋਟਾ ਜਿਹਾ ਨਾਮ ਰੱਖ ਲਓ, ਉਹ ਨਾਂ ਤੇ ਤੁਸੀਂ ਜਿਹੜਾ Instagram ਤੇ ਇੱਕ ਚੈਨਲ ਬਣਾ ਲਓ। ਇਹ ਗੱਲਾਂ ਦੋਸਤੋ ਕਿਸੇ ਨੇ ਨਹੀਂ ਤੁਹਾਨੂੰ ਦੱਸਣੀਆਂ। ਤੁਸੀਂ ਕਮੈਂਟ ਵੀ ਕਰਕੇ ਦੱਸਿਓ ਕਿ ਮੇਰੀਆਂ ਗੱਲਾਂ ਇਹ ਤੁਹਾਨੂੰ ਕਿਵੇਂ ਲੱਗੀਆਂ। ਠੀਕ ਹੈ ਜੀ। ਸੋ ਆਪਾਂ ਗੱਲ ਤੇ ਆਉਣੇ ਆਂਗੇ। ਜਦੋਂ ਤੁਸੀਂ ਪੇਜ ਬਣਾ ਲਿਆ Instagram ਤੇ, ਉਹ 'ਤੇ ਤੁਸੀਂ ਡੇਲੀ ਦੀ ਜਿਹੜਾ ਤੁਸੀਂ ਚੂਚਿਆਂ ਨੂੰ ਫੀਡ ਪਾਉਂਦੇ ਹੋ ਜਾਂ ਫਿਰ ਜਿਹੜਾ ਚੂਚਿਆਂ ਦਾ ਰੱਖ ਰਖਾਵ ਕਰਦੇ ਹੋਗੇ, ਉਹ ਕਿਵੇਂ ਰੱਖ ਰਖਾਵ ਕਰਦੇ ਹਾਂ ਆਪਾਂ, ਕਿਵੇਂ ਉਹਨਾਂ ਦੀ ਫੀਡ ਮੈਨੇਜਮੈਂਟ ਕਰਦੇ ਹਾਂ, ਕਿਵੇਂ ਜਿਹੜਾ ਬੱਚਿਆਂ ਦਾ ਜਿਹੜਾ ਟੈਂਪਰੇਚਰ ਆਪਾਂ ਮੇਨਟੇਨ ਰੱਖਦੇ ਆਂਗੇ, ਉਹ 'ਤੇ ਪ੍ਰੋਪਰ ਡੇਲੀ ਅਪਡੇਟ ਦਿਓ ਤੁਸੀਂ।
ਆਪਾਂ ਤੁਹਾਨੂੰ ਸੋਸ਼ਲ ਮੀਡੀਆ ਦੀ ਪਾਵਰ ਦੀ ਗੱਲ ਦੱਸਣ ਜਾ ਰਹੇ ਹਾਂ ਹੁਣ। ਅੱਗੇ ਵੀਡੀਓ ਨਾਲ ਬਣੇ ਰਹੋ, ਬਹੁਤ ਇੰਟਰਸਟਿੰਗ ਵੀਡੀਓ ਆ। ਸੋ ਜਦੋਂ ਤੁਸੀਂ ਡੇਲੀ ਅਪਡੇਟ ਦਿੰਦੇ ਰਹੇ Instagram ਤੇ, ਵੀਡੀਓ ਬਣਾ ਲਓ ਛੋਟੀਆਂ ਛੋਟੀਆਂ, 5 ਮਿੰਟ ਦੀ, ਕੋਈ 3 ਮਿੰਟ ਦੀ, 2 ਮਿੰਟ ਦੀ, ਇੱਦਾਂ ਛੋਟੀਆਂ ਛੋਟੀਆਂ ਵੀਡੀਓ ਬਣਾ ਕੇ ਉਹ 'ਚ ਦੱਸੋ ਕਿ ਅੱਜ ਅਸੀਂ ਬੱਚਿਆਂ ਨੂੰ ਇਹ ਪਾਇਆ, ਜਾਂ ਫਿਰ ਕਿਤੇ ਬੱਚਾ ਬਿਮਾਰ ਹੁੰਦਾ ਗਾ ਉਦੋਂ ਕਿਹੜੀ ਦਵਾਈ ਇਹਨੂੰ ਆਪਾਂ ਦੇਣੀ ਆ। ਸੋ ਇਸ ਤਰ੍ਹਾਂ ਮਤਲਬ ਕਿ ਇਕੱਲਾ ਇਕੱਲਾ ਉਹਦੀ ਮੂਵਮੈਂਟ ਜਿਹੜੀ ਤੁਸੀਂ ਕੈਮਰੇ 'ਚ ਬੰਦ ਕਰ ਲਓ। ਸੋ ਤੁਸੀਂ ਡੇਲੀ ਜਿਹੜਾ ਅਪਡੇਟ ਦਿਓ Instagram ਤੇ, ਡੇਲੀ ਵੀਡੀਓ, ਸ਼ਾਰਟ ਰੀਲਾਂ ਪਾਓ। ਉਹਦੇ ਨਾਲ ਇੱਕ ਤਾਂ ਦੋਸਤੋ ਆਪਣੇ ਜਿਹੜੇ ਵੀਰ ਭੈਣਾਂ ਲਾ ਲਓ, ਦੋਸਤ ਮਿੱਤਰ ਲਾ ਲਓ, ਕੋਈ ਵੀ ਲਗਾ ਲਓ, ਉਹਨੂੰ ਦੇਖ ਕੇ ਇੱਕ ਤਾਂ ਕੰਮ ਸਿੱਖਣਗੇ, ਉਹਨਾਂ ਨੂੰ ਜਾਣਕਾਰੀ ਮਿਲੂਗੀ ਕਿ ਹਾਂ ਕਿਸ ਤਰ੍ਹਾਂ ਇਹ ਵੀਰ ਕੰਮ ਕਰਦੇ ਨੇ, ਕਦੋਂ ਕਿਹੜੀ ਦਵਾਈ ਦੇਣੀ ਹੈ, ਕਦੋਂ ਕਿਹੜੀ ਵੈਕਸੀਨੇਸ਼ਨ ਕਰਨੀ ਹੈ। ਇੱਕ ਤਾਂ ਉਹ ਚੀਜ਼ ਦਾ ਆਪਾਂ ਨੂੰ ਫਾਇਦਾ ਹੋਊਗਾ, ਉਹਨਾਂ ਨੂੰ ਫਾਇਦਾ ਹੋਊ, ਆਪਾਂ ਨੂੰ ਇਹ ਫਾਇਦਾ ਹੋਊਗਾ ਜਿਹੜਾ ਆਪਣੇ ਨਾਲ ਹੋਰ ਵੀਰ ਭੈਣ ਆਪਣੇ ਜਿਹੜੇ ਵੀ ਕੰਮ ਕਰਨਾ ਚਾਹੁੰਦੇ ਨੇ ਉਹ ਜ਼ਿਆਦਾ ਜੁੜਨਗੇ। ਠੀਕ ਹੈ ਜੀ, ਆਪਣੇ ਜਿਹੜੇ ਫੋਲੋਅਰ ਵਧਣਗੇ ਉਹਦੇ ਨਾਲ। ਅੱਗੇ ਅੱਗੇ ਜਿਸ ਤਰ੍ਹਾਂ ਉਹ ਵੱਡੇ ਹੁੰਦੇ ਜਾਂਦੇ ਨੇ, ਉਸ ਤਰ੍ਹਾਂ ਤੁਸੀਂ ਉਹਨਾਂ ਦੀ ਜਿਹੜੀ ਫੀਡ ਮੈਨੇਜਮੈਂਟ ਦਾ ਸਾਰਾ ਵੇਰਵਾ ਤੁਸੀਂ ਉਸ ਚੈਨਲ 'ਚ ਦਿਓ, ਜਾਂ ਪੇਜ ਜਾਂ ਚੈਨਲ Instagram ਤੇ, ਉਹ 'ਚ ਡੇਲੀ ਰੂਟੀਨ 'ਚ ਦੱਸਦੇ ਜਾਓ। ਹੁਣ ਅਗਲੀ ਗੱਲ ਬਹੁਤ ਜਿਹੜੀ ਸੁਣਨ ਵਾਲੀ ਆ, ਜਦੋਂ ਉਹ 2-2.5 ਮਹੀਨੇ ਦੇ ਹੋ ਗਏ, ਜੇ ਤੁਸੀਂ ਉਹਨਾਂ ਚੋਂ ਕੁਛ ਸੇਲ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ Instagram ਤੇ ਰੀਲ ਪਾ ਦਿਓ ਕਿ ਇੰਨੇ ਮੁਰਗੇ ਮੁਰਗੀਆਂ ਸੇਲ ਨੇ। ਤੁਹਾਡੇ ਜਿਹੜੇ ਨਾਲ ਮਿੱਤਰ ਦੋਸਤ ਜੁੜੇ ਹੋਣਗੇ ਉਹ ਝਟਪਟ ਦੱਸ ਦੇਣਗੇ ਇੱਕ ਦੂਜੇ ਨੂੰ, ਉਹਦੇ ਨਾਲ ਆਪਣੀ ਮਾਰਕੀਟਿੰਗ ਵਧੂਗੀ, ਉਹਦੇ ਨਾਲ ਆਪਣੀ ਮਾਰਕੀਟਿੰਗ 'ਚ ਵਾਧਾ ਹੋਊਗਾ। ਕਿਉਂਕਿ ਹੁਣ ਜਦੋਂ ਆਪਣੇ ਘਰੇ ਰੱਖੇ ਹੋਏ ਨੇਗੇ, ਠੀਕ ਹੈ ਜੀ, ਆਪਣੇ ਕੋਈ ਖਾਸ ਕੋਈ ਜਾਣਦਾ ਨਹੀਂ ਹੁੰਦਾ, ਆਪਾਂ 5 ਨੂੰ ਦੱਸ ਦਾਂਗੇ ਜਾਂ 10 ਨੂੰ ਦੱਸ ਦਾਂਗੇ, ਪਰ ਜਿਹੜਾ ਸੋਸ਼ਲ ਮੀਡੀਆ ਦਾ ਦੌਰ ਹੁਣ ਚੱਲ ਰਿਹਾ ਗਾ, ਸੋ ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਲੈਣਾ ਚਾਹੀਦਾ ਗਾ। ਆਪਾਂ ਵੱਧ ਤੋਂ ਵੱਧ ਉੱਤੇ ਵੀਡੀਓ ਪਾਵਾਂਗੇ ਜਾਂ ਫਿਰ ਦੱਸਾਂਗੇ ਵੀ ਆਹ ਸੇਲ ਆ ਚੀਜ਼, ਠੀਕ ਹੈ ਜੀ, ਆਹ ਆਂਡੇ ਆਪਾਂ ਸੇਲ ਕਰਦੇ ਆ ਇੰਨੇ ਰੇਟ ਤੇ, ਉਹਦੇ ਨਾਲ ਆਪਣਾ ਜਿਹੜਾ ਕਸਟਮਰ ਆ ਉਹ ਬਹੁਤ ਜ਼ਿਆਦਾ ਵੱਧ ਜੂਗਾ। ਤੁਸੀਂ ਹੁਣ ਅਕਸਰ ਹੀ ਦੇਖਦੇ ਹੋ ਕਿ ਜਿਹੜਾ YouTube ਲਗਾ ਲਓ ਜਾਂ Instagram ਲਗਾ ਲਓ, Facebook ਲਗਾ ਲਓ, ਅਲੱਗ-ਅਲੱਗ ਸਾਰੇ ਪਲੇਟਫਾਰਮਾਂ ਤੇ ਸਾਰਿਆਂ ਨੇ ਪੇਜ ਬਣਾ ਰੱਖੇ ਨੇ, ਉਹ 'ਤੇ ਜਾਣਕਾਰੀ ਦਿੰਦੇ ਨੇ। ਸੋ ਵੀਡੀਓ 'ਚ ਦਮ ਜ਼ਰੂਰ ਹੋਣਾ ਚਾਹੀਦਾ, ਇਹ ਨਹੀਂ ਕਿ ਆਲਤੂ ਫਾਲਤੂ ਆਪਾਂ ਵੀਡੀਓ ਬਣਾ ਦਾਂਗੇ ਉਹ ਚੱਲ ਜੂਗੀ। ਵੀਡੀਓ 'ਚ ਕਰੰਟ ਹੋਣਾ ਚਾਹੀਦਾ, ਦਮ ਹੋਣਾ ਚਾਹੀਦਾ, ਉਹੀ ਤੁਹਾਡੀ ਵੀਡੀਓ ਚੱਲੂਗੀ। ਸੋ ਜਦੋਂ ਤੁਸੀਂ ਸੇਲ ਕਰਨੀਆਂ ਨੇ, 2-2.5 ਮਹੀਨੇ ਦੀ ਮੁਰਗੀ ਹੋ ਗਈ, ਤਾਂ ਤੁਸੀਂ ਉਹ 'ਤੇ ਲਿਖ ਕੇ ਪਾ ਦਿਓ, ਰੀਲ ਪਾ ਦਿਓ, ਤੁਹਾਡੀ ਬਹੁਤ ਜਲਦੀ ਸੇਲ ਹੋ ਜੂਗੀ। ਅੱਗੇ ਹੁਣ ਜਦੋਂ ਅੱਗੇ ਜਾ ਕੇ ਆਪਾਂ ਗੱਲ ਕਰੀਏ, ਹੁਣ 4, 4.5, 5 ਮਹੀਨਿਆਂ ਦੀ ਜਿਹੜੀ ਮੁਰਗੀ ਉਹ ਆਂਡੇ ਤੇ ਆ ਜਾਂਦੀ ਆ। ਉਦੋਂ ਆਪਣੇ ਅੱਗੇ ਇੱਕ ਟਾਸਕ ਹੁੰਦਾ ਗਾ ਕਿ ਆਪਾਂ ਨੇ ਇਹਦਾ ਆਂਡਾ ਕਿਵੇਂ ਸੇਲ ਕਰਨਾ। ਆਪਾਂ ਚਲੋ ਫਾਰਮਿੰਗ ਹਰ ਇੱਕ ਬੰਦਾ ਕਰ ਲੈਂਦਾ ਗਾ, ਪਰ ਅੱਗੇ ਜਾ ਕੇ ਉਹਦਾ ਜਿਹੜਾ ਆਂਡਾ ਗਾ, ਐਗ ਆ, ਕਿਵੇਂ ਸੇਲ ਕਰਨਾ, ਕਿੱਥੇ ਸੇਲ ਕਰਨਾ, ਇਹ ਬਹੁਤ ਵੱਡੀ ਆਪਣੇ ਅੱਗੇ ਜਿਹੜੀ ਟੈਨਸ਼ਨ ਵਾਲੀ ਗੱਲ ਖੜੀ ਹੋ ਜਾਂਦੀ ਆ। ਸੋ ਜਿਹੜਾ ਆਪਣਾ ਉਹ ਪੇਜ ਬਣਾਇਆ ਹੋਇਆ ਹੈਗਾ, ਠੀਕ ਹੈ ਜੀ, Instagram, YouTube ਜਾਂ Facebook ਤੇ, ਹੁਣ ਤੁਸੀਂ ਉਹ ਤੇ ਜਿਹੜਾ ਤੁਸੀਂ ਲੋਕਾਂ ਨੂੰ ਦੱਸਣਾ ਗਾ ਕਿ ਆਪਣੇ ਘਰੇ ਹੁਣ ਡੇਲੀ ਦੇ 80 ਆਂਡੇ ਹੁੰਦੇ ਨੇ, 70 ਆਂਡੇ ਹੁੰਦੇ ਨੇ, ਤੁਸੀਂ ਆਪਣੇ ਤੋਂ ਆਂਡੇ ਖਰੀਦ ਸਕਦੇ ਹੋ। ਉਹਦੇ ਨਾਲ ਇੱਕ ਤਾਂ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗੂਗਾ, ਉਹ ਅੱਗੇ ਦੱਸਣਗੇ, ਅੱਗੇ ਸ਼ੇਅਰ ਕਰਨਗੇ। ਉਹ ਤੇ ਆਪਦਾ ਜਿਹੜਾ ਕੰਟੈਕਟ ਨੰਬਰ ਦੱਸੋ, ਉਹ ਤੇ ਤੁਹਾਨੂੰ ਕਾਲ ਆਉਣਗੀਆਂ, ਤੁਹਾਡੀ ਬੁਕਿੰਗ ਹੱਥੋਂ ਹੱਥੀ ਜਿਹੜਾ ਉਹ ਆਂਡਾ ਵਿਕੂਗਾ। ਜਦੋਂ ਆਂਡਾ ਵਿਕੂਗਾ, ਆਪਣੇ ਕੋਲ ਆਂਡਾ ਖੜੂਗਾ ਨਹੀਂ, ਤਾਂ ਆਪਾਂ ਨੂੰ ਜਿਹੜਾ ਐਟੋਮੈਟਿਕ ਜਿਹੜਾ ਇਹ ਕੰਮ ਚੋਂ ਜਿਹੜਾ ਪ੍ਰੋਫਿਟ ਹੋਊਗਾ। ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਜਦੋਂ ਆਪਾਂ ਸੋਸ਼ਲ ਮੀਡੀਆ ਯੂਜ਼ ਕਰਾਂਗੇ, ਉਦੋਂ ਆਪਣੇ ਨਾਲ ਜਿਹੜੇ ਕਨੈਕਟ ਲੋਕ ਬਹੁਤ ਜ਼ਿਆਦਾ ਕਨੈਕਟ ਹੋਣਗੇ। ਜਦੋਂ ਕਨੈਕਟ ਆਪਣੇ ਨਾਲ ਲੋਕ ਜ਼ਿਆਦਾ ਹੋਣਗੇ, ਉਦੋਂ ਆਪਣਾ ਕੋਈ ਵੀ ਜਿਹੜਾ ਪ੍ਰੋਡਕਟ ਆ, ਆਪਾਂ ਪੋਲਟਰੀ ਫਾਰਮਿੰਗ ਦੀ ਨਹੀਂ ਇਕੱਲੀ ਗੱਲ ਕਰਦੇ, ਕੋਈ ਵੀ ਤੁਸੀਂ ਜਿਹੜਾ ਬਿਜ਼ਨਸ ਕਰਦੇ ਹੋ ਜਾਂ ਫਿਰ ਕੋਈ ਵੀ ਜੌਬ ਕਰਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਆ ਉਹ ਬਹੁਤ ਜ਼ਿਆਦਾ ਅੱਗੇ ਵਧੂਗਾ। ਹੁਣ ਕਈ ਤੁਸੀਂ ਕੱਪੜੇ ਵਾਲੀਆਂ ਦੁਕਾਨਾਂ ਤੇ ਦੇਖ ਲਿਓ ਤੁਸੀਂ, ਉਹਨਾਂ ਦੇ YouTube channel ਬਣਾਏ ਹੋਏ ਨੇ, Facebook ਤੇ ਪੇਜ ਬਣਾਏ ਹੋਏ ਨੇ। ਉਹ ਦੱਸਦੇ ਨੇ ਕਿ ਸਾਡੇ ਕੋਲ ਆਹ ਕੱਪੜਾ ਮਾਰਕੀਟ ਰੇਟ ਤੋਂ ਅਸੀਂ ਘੱਟ ਦਿੰਨੇ ਆ, ਤੁਸੀਂ ਸਾਡੇ ਕੋਲ ਆਓ, ਠੀਕ ਹੈ ਜੀ। ਉਸ ਤਰ੍ਹਾਂ ਆਪਾਂ ਨੇ ਐਡਵਰਟਾਈਜ਼ਮੈਂਟ ਕਰਨੀ ਆ। ਮੇਰੇ ਕਹਿਣ ਦਾ ਮਤਲਬ ਇਹ ਜਿਹੜਾ ਸੋਸ਼ਲ ਮੀਡੀਆ 'ਚ ਬਹੁਤ ਜ਼ਿਆਦਾ ਪਾਵਰ ਆ। ਇੱਕ ਤਾਂ ਆਪਣਾ ਉਧਰ ਜਿਹੜਾ ਸੋਸ਼ਲ ਮੀਡੀਆ ਤੇ ਕੰਮ ਚੱਲ ਪਊ, ਦੂਸਰਾ ਆਪਣਾ ਪੋਲਟਰੀ ਫਾਰਮਿੰਗ ਦਾ ਕੰਮ ਚੱਲ ਪਊਗਾ, ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਤੁਸੀਂ ਉਦਾਹਰਨ ਵਜੋਂ ਤੁਸੀਂ ਮੇਰੇ ਤੇ ਹੀ ਗੱਲ ਲਗਾ ਲਓ, ਹੁਣ ਆਪਾਂ ਇੱਕ ਤਾਂ ਮੁਰਗੀਆਂ ਰੱਖੀਆਂ ਹੋਈਆਂ ਨੇ, ਚਲੋ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਆ ਆਪਾਂ ਜਿਹੜੀ ਸਾਰੇ ਵੀਰਾਂ ਨਾਲ ਉਹ ਸਾਂਝੀ ਕਰ ਦਿਆਂਗੇ ਇਸ ਫੇਸਬੁੱਕ, ਮਾਫ ਕਰਨਾ, ਇਸ YouTube channel ਰਾਹੀਂ। ਸੋ ਜਿਹੜਾ ਆਪਣਾ YouTube channel ਆ, ਉਹਦੇ ਰਾਹੀਂ ਆਪਣੇ ਨਾਲ ਕਿੰਨੇ ਵੀਰ ਜੁੜੇ ਹੋਏ ਨੇ? 1800, 2000 ਦੇ ਕਰੀਬ ਆਪਣਾ ਸਬਸਕ੍ਰਾਈਬਰ ਆ, ਡੇਲੀ ਵੱਧਦੇ ਆ। ਸੋ ਆਪਣੇ ਨਾਲ ਜੁੜੇ ਹੋਏ ਨੇ। ਇੱਕ ਤਾਂ ਆਪਣਾ YouTube channel ਚੱਲ ਰਿਹਾ ਹੈਗਾ, ਦੂਸਰਾ ਆਪਾਂ ਜਿਹੜਾ ਇਹ ਕੰਮ ਕਰ ਰਹੇ ਹਾਂਗੇ, ਆਂਡੇ ਸੇਲ ਹੁੰਦੇ ਨੇ ਆਪਣੇ ਡੇਲੀ 8-10 ਆਂਡੇ, 20 ਆਂਡੇ, ਕਦੇ ਟਰੇ ਵੀ ਸੇਲ ਹੋ ਜਾਂਦੀ ਆ। ਸੋ ਇਸ ਤਰ੍ਹਾਂ ਆਪਾਂ ਜਿਹੜਾ ਸੋਸ਼ਲ ਮੀਡੀਆ ਤੋਂ ਆਪਾਂ ਜਿਹੜਾ ਆਪਣਾ ਬਿਜ਼ਨਸ ਆ ਉਹ ਅਪ ਕਰ ਸਕਦੇ ਹਾਂ ਬਹੁਤ ਜ਼ਿਆਦਾ। ਸੋ ਆਪਾਂ ਨੂੰ ਇਹ ਤਰੀਕਾ ਜਿਹੜਾ ਅਪਣਾਉਣਾ ਪਊਗਾ। ਇਹ ਗੱਲ ਮੈਂ ਸਵੇਰੇ ਸੋਚੀ ਸੀ ਕਿ ਆਪਾਂ ਆਪਣੇ ਸਾਰੇ ਯਾਰ ਦੋਸਤਾਂ ਨਾਲ, ਇਹਨਾਂ ਜਿਹੜੇ ਆਪਣੇ ਸਬਸਕ੍ਰਾਈਬਰ ਨੇ, ਇਹਨਾਂ ਨਾਲ ਇਹ ਗੱਲ ਸ਼ੇਅਰ ਕਰੀਏ। ਤੁਸੀਂ ਆਪਣੀ ਵੀਡੀਓ ਦੇਖਦੇ ਹੋ, ਮੇਰਾ ਵੀ ਫਰਜ਼ ਬਣਦਾ ਆਪਾਂ ਤੁਹਾਨੂੰ ਚੰਗੀ ਸਲਾਹ ਦਈਏ। ਸੋ ਮੇਰੇ ਹਿਸਾਬ ਨਾਲ ਇਹ ਬਹੁਤ ਚੰਗੀ ਸਲਾਹ ਹੋਊਗੀ ਜੇ ਤੁਸੀਂ ਵਰਤੋਗੇ। ਸੋਸ਼ਲ ਮੀਡੀਆ ਦਾ ਦੱਬ ਕੇ ਵਰਤੋਂ ਕਰੋ।
ਸੋ ਇਸ ਤਰ੍ਹਾਂ ਤੁਹਾਡੇ ਨਾਲ ਗਾਹਕ ਬਹੁਤ ਜ਼ਿਆਦਾ ਜੁੜਨਗੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇਕਰ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਉਸੇ ਵਿਸ਼ੇ ਤੇ ਵੀਡੀਓ ਬਣਾ ਦਾਂਗੇ। ਤੇ ਤੁਸੀਂ ਕੱਲ੍ਹ ਨੂੰ ਹੀ ਸਵੇਰੇ ਸਾਰੇ ਵੀਰ ਚੈਨਲ ਬਣਾ ਲਓ। ਜਿਸ ਤਰ੍ਹਾਂ ਹੁਣ ਇੱਕ ਗੱਲ ਰਹਿ ਗਈ ਸੀ ਵਿੱਚੋਂ, ਇੱਕ ਵੀਰ ਆਪਣਾ ਸਬਸਕ੍ਰਾਈਬਰ ਆ, ਵੀਰ ਆਪਣਾ ਛੋਟਾ ਵੀਰ ਆ ਗੁਰਜੋਤ, ਉਹਨਾਂ ਨੇ 100 ਬੱਚਾ ਪਾਇਆ ਸੀਗਾ। ਉਹਨਾਂ ਨੂੰ ਚਲੋ ਨਵੇਂ ਬੰਦਿਆਂ ਨੂੰ ਨਹੀਂ ਨੌਲੇਜ ਹੁੰਦੀ, ਚਲੋ ਹਨਾ, ਇੱਕ ਦੂਜੇ ਵੀਰ ਤੋਂ ਪੁੱਛ ਕੇ। ਹੁਣ ਉਹਨਾਂ ਦੇ ਜਿਹੜੇ ਬੱਚੇ ਨੇ, 100 ਬੱਚੇ ਬਹੁਤ ਵਧੀਆ ਪਲ ਚੁੱਕੇ ਨੇ, 1-1.5 ਮਹੀਨੇ ਦੇ ਹੋ ਗਏ, ਬਹੁਤ ਵਧੀਆ ਗਰੋਥ ਕਰ ਰਹੇ ਨੇ। ਉਹਨੇ ਹੁਣ Instagram ਤੇ ਪੇਜ ਬਣਾ ਲਿਆ, ਉਹਦਾ ਪੇਜ ਆ ਗਿੱਲ ਪੋਲਟਰੀ ਫਾਰਮ। ਹੁਣ ਇੱਕ ਤਾਂ ਉਹ ਪੋਲਟਰੀ ਫਾਰਮਿੰਗ ਤੋਂ ਪੈਸੇ ਕਮਾਊਗਾ, ਦੂਸਰਾ ਜਿਹੜਾ ਉਹਦਾ ਪੇਜ ਚੱਲ ਜੂਗਾ ਫੇਸਬੁੱਕ, Instagram page. ਸੋ ਇਸ ਤਰ੍ਹਾਂ ਮੈਂ ਉਹਨੂੰ ਕਿਹਾ ਵੀ ਬਹੁਤ ਵਧੀਆ ਕੀਤਾ ਜਿਹੜਾ ਤੈਂ ਇਹ Instagram ਤੇ ਪੇਜ ਬਣਾ ਲਿਆ। ਸੋ ਇਹਦੇ ਨਾਲ ਅਲੱਗ-ਅਲੱਗ ਏਰੀਏ ਤੋਂ ਆਪਣੇ ਨਾਲ ਲੋਕ ਜੁੜਨਗੇ ਤੇ ਅਲੱਗ-ਅਲੱਗ ਏਰੀਏ ਚੋਂ ਆਪਾਂ ਨੂੰ ਆਪਣੀ ਜਿਹੜੀ ਸੇਲ ਜ਼ਿਆਦਾ ਹੋਊ। ਸੋ ਇਸ ਤਰ੍ਹਾਂ ਤੁਸੀਂ ਸੋਸ਼ਲ ਮੀਡੀਆ ਦਾ ਜਿਹੜਾ ਚੰਗੀ ਵਰਤੋਂ ਕਰੋ, ਇਹਦੇ ਨਾਲ ਆਪਣਾ ਜਿਹੜਾ ਬਿਜ਼ਨਸ ਹੋਰ ਵੀ ਅੱਪ ਜਾਊਗਾ। ਸੋ ਇਦਾਂ ਦੇ ਵਧੀਆ ਵਧੀਆ ਆਈਡੀਆ ਲੈਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਆਈਡੀਆ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਕਮੈਂਟ ਜਰੂਰ ਕਰਕੇ ਦੱਸਿਓ ਕਿ ਮੇਰਾ ਇਹ ਆਈਡੀਆ ਤੁਹਾਨੂੰ ਕਿਵੇਂ ਲੱਗਿਆ, ਸਹੀ ਲੱਗਿਆ ਜਾਂ ਗਲਤ ਲੱਗਿਆ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।